ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਹਾਡੇ ਵਿੱਚ ਬਿਰਾਜਮਾਨ ਹੈ। ਉਹ ਸਾਰੇ ਹੀ ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਪ੍ਰੋਗਰਾਮ ਹੈ, ਜਿੱਥੇ ਮੇਰੇ ਭਮੱਕੜ ਉੱਥੇ ਸਾਡੇ ਮੁੱਖ ਮੰਤਰੀ ਔਰ ਮੇਰੇ ਫਰੈਂਡ ਫਿਲਾਸਫਰ ਗਾਈਡ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਇਹ ਨੌਜਵਾਨਾਂ ਦਾ ਜਿਹੜਾ ਹੈਗਾ, ਜੇ ਇੱਥੇ ਹੜ੍ਹ ਆਇਆ, ਇਹਦੇ ਪਿੱਛੇ ਉਹਨਾਂ ਦੀ ਵਿਉਂਤਬੰਦੀ ਆ। ਔਰ ਸਟੇਜ ਤੇ ਬਿਰਾਜਮਾਨ ਮੇਰੇ cabinet colleagues, MLA, chairman, party ਦੇ ਅਹੁਦੇਦਾਰ, ਭੈਣੋ ਤੇ ਭਰਾਵੋ, ਯੁੱਧ ਨਸ਼ੇ ਵਿਰੁੱਧ ਇਹ ਕੋਈ ਮਾਮੂਲੀ ਯੁੱਧ ਨਹੀਂ ਹੈ। ਜੇ ਪਹਿਲਾਂ ਕਦੇ ਯੁੱਧ ਹੋਇਆ ਦੇਸ਼ ਦੀ ਆਜ਼ਾਦੀ ਵਾਸਤੇ, ਪੰਜਾਬੀ ਸਭ ਤੋਂ ਅੱਗੇ ਸੀ। ਜੇ ਯੁੱਧ ਹੋਇਆ ਦੇਸ਼ ਨੂੰ ਭੁੱਖ ਤੋਂ ਆਜ਼ਾਦ ਕਰਾਉਣ ਵਾਸਤੇ, ਤਾਂ ਵੀ ਪੰਜਾਬੀ ਸਭ ਤੋਂ ਅੱਗੇ ਸੀ। ਕੁਰਬਾਨੀਆਂ ਦਿੱਤੀਆਂ, ਮਿਹਨਤਾਂ ਕੀਤੀਆਂ। ਇਹ ਜਿਹੜਾ ਹੁਣ ਸਾਡੇ ਨੌਜਵਾਨਾਂ ਨੂੰ ਇਹ ਯੁੱਧ ਅਗਲੀ ਇਲੈਕਸ਼ਨ ਵਾਸਤੇ ਨਹੀਂ ਹੈ, ਅਗਲੀ ਪੀੜ੍ਹੀ ਵਾਸਤੇ ਆ, ਸਾਡੇ ਨੌਜਵਾਨਾਂ ਵਾਸਤੇ ਆ। ਇਹ ਸਭ ਤੋਂ ਜ਼ਰੂਰੀ ਇਸ ਵੇਲੇ ਲੋਕਾਂ ਦੇ ਵਿੱਚ, ਪੂਰੀ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹਦੀ ਚਰਚਾ ਹੋ ਰਹੀ ਹੈ ਕਿ ਜੇ ਕੋਈ ਪਾਲਿਸੀ ਬਣਾ ਕੇ ਨੇਕ ਨੀਅਤ ਨਾਲ, ਨੀਤੀ ਨਾਲ ਨਸ਼ਿਆਂ ਦੇ ਵਿਰੁੱਧ, ਗੈਂਗਸਟਰ ਦੇ ਵਿਰੁੱਧ ਜਿਹੜਾ ਯੁੱਧ ਲੜਿਆ ਜਾ ਰਿਹਾ ਹੈ, ਉਹ ਸਿਰਫ ਤੇ ਸਿਰਫ ਪੰਜਾਬ ਸਰਕਾਰ ਲੜ ਰਹੀ ਹੈ ਔਰ ਇਹਦੇ ਵਿੱਚ ਸ਼ਲਾਘਾ ਕਰਨੀ ਬਣਦੀ ਆ ਪੰਜਾਬ ਪੁਲਿਸ ਦੀ। ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਡਾਟਾ ਸ਼ੇਅਰ ਕਰੂੰਗਾ। ਜੇ ਮੈਂ ਗੱਲ ਕਰਾਂ ਚਿੱਟੇ ਦੀ, ਵੀਰੋ, 2025 ਦੇ ਵਿੱਚ ਪੰਜਾਬ ਦੇ ਵਿੱਚ 2040 ਕਿਲੋ ਚਿੱਟਾ ਫੜਿਆ ਪੰਜਾਬ ਪੁਲਿਸ ਨੇ। ਔਰ ਜੇ ਮੈਂ ਗੱਲ ਕਰਾਂ ਰਾਜਸਥਾਨ ਦੀ, ਰਾਜਸਥਾਨ ਦਾ ਬਾਰਡਰ ਸਾਡੇ ਨਾਲੋਂ ਦੁੱਗਣਾ, ਸਿਰਫ 106 ਕਿਲੋ। ਜੇ ਮੈਂ ਗੱਲ ਕਰਾਂ ਗੁਜਰਾਤ ਦੀ, ਉਹਦਾ ਬਾਰਡਰ ਵੀ ਪੰਜਾਬ ਨਾਲੋਂ ਪਾਕਿਸਤਾਨ ਵੱਡਾ, ਉੱਥੇ ਫੜਿਆ 5.5 ਕਿਲੋ। ਪੰਜਾਬ ਦੇ ਵਿੱਚ 2046 ਕਿਲੋ ਤੇ ਗੁਜਰਾਤ ਦੇ ਵਿੱਚ ਸਿਰਫ ਤੇ ਸਿਰਫ 5.5 ਕਿਲੋ। ਇਹ ਜਿਹੜੀਆਂ ਡਰੋਨਸ ਆ, ਇਹ ਸਿਰਫ ਪੰਜਾਬ ਵਿੱਚ ਆ ਰਹੀਆਂ। ਉਹਦਾ ਟਾਰਗੇਟ ਤੁਸੀਂ ਹੋ ਭਰਾਵੋ, ਉਹਦਾ ਟਾਰਗੇਟ ਪੰਜਾਬ ਦੀ ਜਵਾਨੀ ਹੈ। ਜੇ ਗੁਜਰਾਤ ਵਿੱਚ ਰੋਕਿਆ ਜਾ ਸਕਦਾ ਤਾਂ ਪੰਜਾਬ ਦੇ ਵਿੱਚ ਵੀ ਰੋਕਿਆ ਜਾ ਸਕਦਾ। ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਐਂਟੀ ਡਰੋਨ ਸਿਸਟਮ ਲਗਾਇਆ, ਸੈਕੰਡ ਲਾਈਨ ਆਫ ਡਿਫੈਂਸ ਕੀਤੀ। ਭਰਾਵੋ, ਪੰਜਾਬ ਨੂੰ ਲਗਾਤਾਰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਮੈਂ ਗੱਲ ਕਰਾਂ ਆ ਜਿਹੜਾ ਤੁਹਾਡਾ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਦਾ ਡਾਟਾ ਹੈ, ਇਹ ਪੰਜਾਬ ਸਰਕਾਰ ਦਾ ਡਾਟਾ ਨਹੀਂ, ਕੇਂਦਰ ਸਰਕਾਰ ਦਾ ਡਾਟਾ ਹੈ। ਤੁਸੀਂ ਗੱਲ ਕਰ ਲਓ, crime rate against women Delhi ਸਭ ਤੋਂ ਉੱਪਰ ਹੈ, ਇਹਦੇ ਵਿੱਚ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਦਿੱਲੀ, ਤੇਲੰਗਾਨਾ, ਰਾਜਸਥਾਨ, ਓਡੀਸ਼ਾ, ਹਰਿਆਣਾ, ਸਾਰੀਆਂ ਜਿੱਥੇ ਜਿੱਥੇ ਡਬਲ ਇੰਜਨ ਸਰਕਾਰ ਹੈ, ਉੱਥੇ ਔਰਤਾਂ ਦੇ ਖਿਲਾਫ ਜਿਹੜਾ ਕ੍ਰਾਈਮ ਹੈ ਔਰਤਾਂ। ਇਸੇ ਤਰ੍ਹਾਂ ਸਾਈਬਰ ਕ੍ਰਾਈਮ ਦੇ ਵਿੱਚ ਤੇਲੰਗਾਨਾ, ਕਰਨਾਟਕਾ, ਦਿੱਲੀ ਡਬਲ ਇੰਜਨ ਸਰਕਾਰਾਂ। ਤੁਸੀਂ ਕਿਸੇ ਕ੍ਰਾਈਮ ਦੀ ਗੱਲ ਕਰ ਲਓ, ਉਹਦੇ ਵਿੱਚ ਜਿੱਥੇ ਡਬਲ ਇੰਜਨ ਹੈ ਉੱਥੇ ਕ੍ਰਾਈਮ ਡਬਲ ਹੈ, ਚਾਰ ਗੁਣਾ ਹੈ, ਲੇਕਿਨ ਪੰਜਾਬ ਨੂੰ ਬਰਬਾਦ ਕੀਤਾ ਜਾਂਦਾ। ਜੇ ਮੈਂ ਗੱਲ ਕਰਾਂ ਪੇਪਰ ਲੀਕ ਹੋਣ ਦੀ, ਪੇਪਰ ਲੀਕ ਹੋ ਗਏ, ਬੱਚੇ ਐਗਜ਼ਾਮ ਦਿੰਦੇ ਆ, ਫੀਸ ਭਰਦੇ ਆ, ਮਿਹਨਤ ਕਰਦੇ ਆ। ਯੂਪੀ 8, ਰਾਜਸਥਾਨ 7, ਮਹਾਰਾਸ਼ਟਰ 7, ਬਿਹਾਰ 6, ਗੁਜਰਾਤ 4, ਮੱਧ ਪ੍ਰਦੇਸ਼ 4, ਹਰਿਆਣਾ 3, ਸਾਰੀਆਂ ਡਬਲ ਇੰਜਨ ਸਰਕਾਰਾਂ। ਜਿੱਥੇ ਡਬਲ ਇੰਜਨ ਸਰਕਾਰ ਉੱਥੇ ਪੇਪਰ ਲੀਕ। ਭਗਵੰਤ ਮਾਨ ਦੀ ਸਰਕਾਰ ਵਿੱਚ ਇੱਕ ਵੀ ਪੇਪਰ ਨਹੀਂ ਲੀਕ ਹੋਇਆ। ਵੀਰੋ, ਇਹ ਜਿਹੜੀ ਲੜਾਈ ਹੈ, ਇਹ ਤੁਸੀਂ ਹਰ ਪਿੰਡ ਵਿੱਚ, ਹਰ ਮਹੱਲੇ 'ਚ ਲੜ ਰਹੇ ਹੋ। ਯੁੱਧ ਨਸ਼ੇ ਵਿਰੋਧੀ ਪਹਿਲੀ ਫੇਜ਼ ਦੇ ਵਿੱਚ ਤੁਸੀਂ ਮੀਟਿੰਗਾਂ ਕਰਕੇ ਔਰ ਵੀਡੀਸੀ ਦੇ ਮੈਂਬਰਾਂ ਨੇ ਜਿਹੜੇ ਸਮਗਲਰ ਸੀ ਉਹਨਾਂ ਨੂੰ ਫੜ ਕੇ, ਇਹਦੇ ਵਿੱਚ ਵੀਰੋ ਪ੍ਰਾਪਤੀਆਂ ਬਹੁਤ ਵੱਡੀਆਂ। ਇਹ ਪਹਿਲੀ ਸਰਕਾਰ ਹੈ ਜਿਹਨੇ ਡੀਕ੍ਰਿਮੀਨਲਾਈਜ਼ ਕੀਤਾ, ਜਿਹਦੇ ਵਿੱਚ 25,000 ਨੌਜਵਾਨ ਨਸ਼ਾ ਛੱਡ ਚੁੱਕੇ ਹੈ। ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਸਕਿੱਲ ਡਿਵੈਲਪਮੈਂਟ ਹੋ ਰਹੀ ਹੈ, ਲੋਕ ਨਸ਼ਾ ਛੱਡ ਰਹੇ ਆ। ਪਹਿਲਾਂ ਜਿਹੜੇ ਨੌਜਵਾਨ ਨਸ਼ਾ ਕਰਦੇ ਸੀ, ਦੂਜਿਆਂ ਨੂੰ ਨਸ਼ਾ ਕਰਨ ਲਾਉਂਦੇ ਸੀ। ਹੁਣ ਜਿਹੜੇ ਨਸ਼ਾ ਛੱਡ ਕੇ ਜਾ ਰਹੇ ਆ, ਉਹ ਦੂਜਿਆਂ ਨੂੰ ਲਿਆ ਕੇ ਉਹਨਾਂ ਦਾ ਨਸ਼ਾ ਛੁਡਾ ਰਹੇ ਆ। ਇਹ ਅਚੀਵਮੈਂਟ ਹੈ ਭਗਵੰਤ ਮਾਨ ਸਰਕਾਰ ਦੀ ਤੁਹਾਡੇ ਵਿੱਚ।